ਸਮਾਨਯੋਗ ਜਿਹੜੇ ਸੀਐਮ ਸਾਹਿਬ ਹੋ ਡੀਜੀ ਸਾਹਿਬ ਦੇ ਨਿਰਦੇਸ਼ ਹੈ ਕਿ ਪ੍ਰੋਪਰ ਪੁਲਿਸ ਦੀ ਵਿਜ਼ਿਬਿਲਟੀ ਜਿਹੜੀ ਹੈਗੀ ਜ਼ਿਲ੍ਹੇ ਦੇ ਵਿੱਚ ਲੈਣੀ ਚਾਹੀਦੀ ਹੈਗੀ ਇਹਨੂੰ ਦੇਖਦੇ ਹੋਏ ਅਸੀਂ ਜਿਹੜੇ ਹੈਗੇ ਕਾਫੀ ਸਾਰੇ ਚੇਂजेस ਅਸੀਂ ਜਿਹੜਾ ਹੈਗਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅਸੀਂ ਲੈ ਕੇ ਆਏ ਨੇ ਅਸੀਂ ਜਿਹੜਾ ਹੈਗਾ ਪੀਸੀਆਰ ਦੀ ਬੀਟ ਸਿਸਟਮ ਤੇ ਵੀ ਚੇਂਜ ਕੀਤਾ ਹੈਗਾ ਟ੍ਰੈਫਿਕ ਦੇ ਵਿੱਚ ਵੀ ਚੇਂਜ ਕੀਤਾ ਹੈਗਾ ਜੀ ਤੁਸੀਂ ਵਿਜ਼ਿਬਲ ਚੇਂਜਸ ਦੇਖ ਰਹੇ ਹੈਗੇ ਐਂਡ ਅਸੀਂ ਇਸ ਨੂੰ ਮੈਂ ਖੁਦ ਪਰਸਨਲੀ ਸੁਪਰਵਾਈਜ਼ ਕਰ ਰਿਹਾ ਤਾਂ ਆਜਾ ਟ੍ਰੈਫਿਕ ਦੇ ਜਿਹੜੇ ਪੀਸੀਆਰ ਨੂੰ ਆਪ ਬਰੀਫਿੰਗ ਕਰਨ ਵਾਸਤੇ ਔਰ ਇਹਨਾਂ ਦੀ ਚੈਕਿੰਗ ਕਰਨ ਵਾਸਤੇ ਬਾਕੀ ਇਹਨਾਂ ਦੇ ਪੁੱਛਣ ਵਾਸਤੇ ਮੈਂ ਇੱਥੇ ਜਿਹੜਾ ਸ਼ਹਿਰ ਦੇ ਵਿੱਚ 라운ਡ ਕਰ ਰਿਹਾ ਹਾਂਗਾ ਬਾਕੀ ਸਾਡੀ ਜਿਹੜੀ ਹੈਗੀ ਇਹਦੇ ਵਿੱਚ ਪੂਰਾ ਜਿਹੜਾ ਹੈਗਾ ਸਾਡੇ ਐਸਐਚਓ ਸਾਹਿਬ ਜਿਹੜੇ ਸਾਡੇ ਡਿਪਟੀ ਸਾਹਿਬ ਅਸੀਂ ਮੈਕਸਮਮ ਜਿਹੜੀ ਫੋਰਸ ਹੈ ਉਹ ਅਸੀਂ ਵਿਜ਼ਿਬਿਲਟੀ ਵਾਸਤੇ ਅਸੀਂ ਜਿਹੜੇ ਹੈਗੇ ਅਸੀਂ ਪੋਸਟ ਕਰਦੇ ਜੀ ਕੋਈ ਨਵੇਂ ਚੇਂਜ ਕੀਤੇ ਗਏ ਕੋਈ ਕਪਸਰਾ ਕੋ ਕੰਮ ਨਹੀਂ ਕਰਦੀ ਮਤਲਬ ਕਿ ਟ੍ਰਾਂਸਫਰ ਕੀ ਦੇਖੋ ਜੀ ਟ੍ਰਾਂਸਫਰ ਇਜ਼ ਅ ਪਾਰਟ ਆਫ ਰੂਟੀਨ ਰੂਟੀਨ ਦਾ ਇੱਕ ਪਾਰਟ ਹੈਗਾ ਟ੍ਰਾਂਸਫਰ ਤੋਂ ਜਿਹੜਾ ਵੀ ਆ ਸਿਚੁਏਸ਼ਨ ਨੂੰ ਦੇਖਦੇ ਹੋਏ ਹੈ ਅਸੀਂ ਦੇਚ ਕਾਫੀ ਸਾਡੇ ਚੇਂਜਸ ਅਸੀਂ ਕੀਤੇ ਹੈਗੇ ਅਸੀਂ ਪੁਲਿਸ ਥਾਣਿਆਂ ਨੂੰ ਉਹ ਫੀਲਡ ਯੂਨਿਟਸ ਨੂੰ ਜਿਹਨੂੰ ਪੀਸੀਆ ਟ੍ਰੈਫਿਕ ਔਰ ਪੁਲਿਸ ਸਟੇਸ਼ਨ ਦੇ ਵਿੱਚ ਮੈਕਸਿਮਮ ਫੋਰਸ ਅਸੀਂ ਅੱਜ ਹੀ ਅਧਰੇ ਰਹਿਦੀ ਤਨਖਾਹ ਕੀਤੀ ਸੋ ਦੈਟ ਕਿ ਅਸੀਂ ਜਿਹੜਾ ਹੈਗਾ ਫੀਲਡ ਲੈਵਲ ਤੇ ਗਰਾਊਂਡ ਲੈਵਲ ਤੇ ਜਿਹੜਾ ਮੈਕਸਿਮਮ ਫੋਰਸ ਹੈ ਕੋਈ ਇਤਨਾ ਤੀਸ਼ੀ ਡਰਾਇਆ ਅੰਸ਼ੋ ਕਰਦੀ ਹੈ ਜੇ ਐਕਸ਼ਨ ਜਾਰੀ ਹੋਏਗਾ ਜੀ ਪੂਰਾ ਜੀ ਅਜੇ ਤੁਸੀਂ ਦੇਖਦੇ ਜਾਓ ਅੱਗੇ ਵੀ ਅਸੀਂ ਜਿਹੜਾ ਹੈਗਾ ਅਜੇ ਚ ਪੂਰਾ ਐਕਸ਼ਨ ਹੋਏਗਾ ਕਿਸੇ ਵੀ ਤਰੀਕੇ ਦਾ ਕੋਈ ਵੀ ਕ੍ਰਿਮੀਨਲ ਐਕਟੀਵਿਟੀ ਅਸੀਂ ਉਸ ਨੂੰ ਪੂਰਾ ਅਸੀਂ ਅਜੇ ਚ ਪ੍ਰੀਵੈਂਟਿਵ ਮੀਜਰ ਐਸ ਵੈਲ ਐਜ਼ ਬਾਕੀ ਸਾਰੇ ਮੀਜਰਸ ਹੈ ਉਹ ਜ਼ਿਲ੍ਹਾ ਪੁਲਿਸ ਗਦਾਸਪੁਰ ਵੱਲੋਂ ਲੀ ਲੈ ਰਹੇ ਹਾਂ ਅੱਦੇ ਟਾਈਮ ਤੁਸੀਂ ਦੇਖਦੇ ਹੋਗੇ ਕਿ ਸਾਡੇ ਵੱਲੋਂ ਤੁਸੀਂ ਬਾਅਦ ਦੇ ਟਾਈਮ ਤੁਹਾਨੂੰ 24 ਆਵਰ ਨਾਕਾਸ਼ ਅਵੇਲੇਬਲ ਹੈ ਜੇ ਐਂਡ ਸਾਡੇ ਵੱਲੋਂ ਰਾਤ ਨੂੰ ਪੂਪਰ ਚੈਕਿੰਗ ਹੁੰਦੀ ਹੈ ਐਂਡ ਗਸ਼ਟ ਆਫਸਰ ਵੀ ਜਿਹੜਾ ਹੈਗਾ ਇਹਦੇ ਚ ਪੂਪਰ ਤਨਾਤ ਰਹਿੰਦੇ ਨੇ ਤੋਂ ਇਹਦੇ ਵੱਲੋਂ ਰਾਤ ਦੀ ਚੈਕਿੰਗ ਦੀ ਜਿਹੜੀ ਵਿਵਸਥਾ ਹੈ ਗਈ ਬਾਕੀ ਤੁਸੀਂ ਦੇਖਿਆ ਹੋਗਾ ਕਿ ਕਈ ਵਾਰ ਸਾਡੇ ਸੀਨੀਅਰ ਆਫਸਰਾਂ ਵੱਲੋਂ ਵੀ ਹੈੱਡ ਕੁਆਟਰ ਦੇ ਅਫਸਰਾਂ ਵੱਲੋਂ ਵੀ ਚੈਕਿੰਗ ਕੀਤੀ ਗਈ ਸੀ ਉਹ ਮੈਂ ਖੁਦ ਵੀ ਯੂ نو ਪਰਸਨਲੀ ਸੁਪਰਵਾਈਜ਼ ਕਰਨ ਲਈ ਟਾਈਮ-ਟਾਈਮ ਤੇ ਅਸੀਂ ਜਿਹੜਾ ਹੈਗਾ ਅਸੀਂ ਵੀ ਜਿਹੜਾ ਰਾਉਂਡ ਹੈ ਜ਼ਿਲ੍ਹੇ ਦਾ ਲੈ ਤੁਸੀਂ ਇਹ ਦੇਖ ਵੀ ਹੋਗੇ ਜਿਹੜਾ ਪੰਜਾਬ ਸਰਕਾਰ ਦੀ ਮੁਹਿੰਮ ਹੈ ਯੁਧ ਨਸ਼ਾ ਵਿਰੁੱਧ ਇਹਦੇ ਵਿੱਚ ਲਗਭਗ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਾਸਟ ਲਗਭਗ 2 ਮਹੀਨੇ ਦੇ ਵਿੱਚ ਅਰਾਊਂਡ 100 ਦੇ ਲਗਭਗ ਤਿਆਰ ਗੜੀ ਹੈ ਰਿਪੋਰਟ ਕੀਤੀ ਗਈ ਹੈਗੀ ਇਹਦੇ ਵਿੱਚ ਅਸੀਂ 1 ਦਰਜਨ ਤੋਂ ਜ਼ਿਆਦਾ ਪਿਸਟਲ ਵੀ ਐਸ.ਟੀ. ਜੀ ਕਵਰ ਕੀਤੇ ਹੈਗੇ ਵੱਖ-ਵੱਖ ਜਿਹੜੇ ਹੈਗੇ ਕ੍ਰਿਮੀਨਲ ਜਿਹੜੀ ਐਕਟੀਵਿਟੀ ਹੈ ਗੈਂਗਸ ਹੈ ਉਹਨਾਂ ਤੇ ਅਸੀਂ ਕੰਟਰੋਲ ਕੀਤਾ ਹੈ ਜੀ ਅਸੀਂ ਇਸੇ ਤਰੀਕੇ ਨਾਲ ਜੀ ਅੱਗੇ ਵੀ ਅਸੀਂ ਇਹਦੇ ਵਿੱਚ ਕੰਮ ਕਰਦੇ ਆ। ਦੇਖੋ ਜੀ ਇਹਦੇ ਵਿੱਚ ਜਿੰਨੇ ਵੀ ਹੈਗੇ ਜਿਹੜਾ ਵੀ ਲਾਫੁਲ ਐਕਸ਼ਨ ਜਿਹੜਾ ਵੀ ਨਸ਼ੇ ਦੇ ਖਿਲਾਫ ਜਿੰਨਾ ਜਿਹੜਾ ਵੀ ਲਾਫ ਰੈਕਸ਼ਨ ਹੋਏਗਾ ਉਹ ਉਹ ਪੁਲਿਸ ਉਹ ਪ੍ਰਸ਼ਾਸਨ ਵੱਲੋਂ ਲਿਆ ਜਾਏਗਾ ਸਾਰਿਆਂ ਨੂੰ ਅਪੀਲ ਆਹੀ ਹੈ ਕਿ ਉਹ ਪੁਲਿਸ ਦਾ ਕੋਪਰੇਟ ਕਰਨ ਇੱਕ ਟ੍ਰੈਫਿਕ ਦਾ ਅਸੀਂ ਮੈਂ ਤੁਹਾਨੂੰ ਸਪੈਸ਼ਲੀ ਇਸ ਚੀਜ਼ ਤੋਂ ਕਹਾਂ ਕਿ ਵੀ ਮੈਂ ਟ੍ਰੈਫਿਕ ਦੇ ਇਨਫੋਰਸਮੈਂਟ ਵਾਸਤੇ ਜਿਹੜਾ ਹੈਗਾ ਸਾਡਾ ਇੱਕ ਇੰਪੋਰਟੈਂਟ ਜਿਹੜਾ ਹੈਗਾ ਉਹ ਕੰਮ ਅਸੀਂ ਕਰਨ ਜਾ ਰਹੇ ਹਾਂਗੇ ਸ਼ਹਿਰ ਦੇ ਵਿੱਚ ਉਹ ਜ਼ਿਲ੍ਹੇ ਦੇ ਵਿੱਚ ਟ੍ਰੈਫਿਕ ਇਸ ਨੂੰ ਅਸੀਂ ਕਰਾਵਾਂਗੇ ਤੋਂ ਅਸੀਂ ਅਪੀਲ ਆਹੀ ਕਰਨਾ ਚਾਹੁੰਦੇ ਕਿ ਟ੍ਰੈਫਿਕ ਦੇ ਰੂਲਸ ਹੈ ਉਹਨਾਂ ਨੂੰ ਵਾਇਲੇਟ ਨਾ ਕਰਨ ਇਸ ਤੋਂ ਇਲਾਵਾ ਜਿਹੜੇ ਮੋਡੀਫਿਕੇਸ਼ਨ ਛਗੇ ਜਿਹੜੇ ਬੁਲੇਟ ਦੇ ਖਾਸ ਕਰਕੇ ਹਜੇ ਉਹਨਾਂ ਤੇ ਅਸੀਂ ਲਗਭਗ ਪਿਛਲੇ 2 ਮਹੀਨੇ ਦੇ ਵਿੱਚ ਲਗਭਗ 50 ਤੋਂ 60 ਬੁਲੇਟ ਜਿਹੜੀ ਅਸੀਂ ਹੈਗੇ ਉਹ ਇੰਪਾਉਂਡ ਕੀਤੇ ਹੈਗੇ ਤੋਂ ਸਾਡਾ ਜਿਹੜਾ ਵੀ ਬੁਲੇਟ ਜਿਹੜਾ ਵੀ ਜਿਹੜਾ 사ਉਂਡ ਵਾਲਾ ਜਿਹੜਾ ਬੁਲੇਟ ਜਿੱਥੇ ਵੀ ਮਿਲੇਗਾ ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਇੰਪਾਉਂਡ ਕੀਤਾ ਜਾਏਗਾ